ਲੋ, ਇੱਧਰ ਆਇਓ। ਸਮੁੱਚੇ ਸ਼ਹੀਦਾਂ ਦਾ ਇੱਕ ਨਗਮਾ। ਅਣਗੈਰਤੀ ਜ਼ਿੰਦਗੀ ਜੀਣ ਵਾਲੇ ਯੋਧੇ ਵਾਂਗ ਪਰਵਾਨੇ ਆ, ਸੜ ਜਾਂਦੇ, ਮੂਹਰੇ ਗੋਲੀਆਂ ਦੇ ਛਾਤੀ ਤਾਣ ਕੇ ਤੇ ਸੂਰੇ ਵਾਂਗ ਚਟਾਨ ਦੇ ਖੜ੍ਹ ਜਾਂਦੇ। ਓਏ ਲਾਂਬੂ ਬਾਲ ਕੇ ਕੌਮ ਦੇ ਦਿਲਾਂ ਅੰਦਰ, ਪਿੱਛੋਂ ਹੱਸ ਕੇ ਫਾਂਸੀਆਂ ਚੜ੍ਹ ਜਾਂਦੇ। ਕਾਲੇ ਨਾਗ ਬਣ ਦੇਸ਼ ਦਿਆਂ ਦੁਸ਼ਮਣਾਂ ਨੂੰ 21 ਸਾਲ ਤੋਂ ਬਾਅਦ ਵੀ ਲੜ ਜਾਂਦੇ। ਸਿਵੀਆਂ ਮੌਤ ਚੋਂ ਜ਼ਿੰਦਗੀ ਲੱਭਦੇ ਨੇ, ਜਿਹੜੇ ਸਬਕ ਸ਼ਹੀਦੀ ਦਾ ਪੜ੍ਹ ਜਾਂਦੇ। ਸਮੁੱਚੇ ਸ਼ਹੀਦਾਂ ਦਾ ਗੁਲਦਸਤਾ ਇੱਕ ਨਗਮਾ ਤੁਹਾਡੀ ਸੇਵਾ ਅੰਦਰ Sher Singh Namol, Nachhattar Singh Chatta ਹੈ, ਉਹ ਪੇਸ਼ ਕਰਦੇ ਹਨ।
ਉਹ ਬੰਦਾ ਸਿੰਘ ਨੇ ਅੰਮ੍ਰਿਤ ਪੀ ਕੇ ਕੀਤੀ ਖੂਬ ਲੜਾਈ। ਉਹ ਗੁਰਬਾਣੀ ਸਰਹੰਦ ਦੀ ਉਸਨੇ ਇੱਟ ਨਾਲ ਇੱਟ ਖੜਕਾਈ। ਗੰਗੂ ਸੁੱਚਾ। ਉਹ ਗੰਗੂ ਸੁੱਚਾ ਨੰਦ ਸੁੱਚਾ ਦਿੱਤੀਆਂ ਸਾਨੂੰ ਸਜ਼ਾਵਾਂ। ਉਹ ਰੰਗ ਹੋਇਆ ਤਾਈ ਰਾਜਾ ਸੂਰਮਿਆਂ ਦਾ ਨਾਵਾਂ। ਉਹ ਸੁੱਖਾ ਸਿੰਘ ਮਹਿਤਾਬ ਸਿੰਘ ਨੇ ਸਿਰ ਮੱਥੇ ਦਾ ਵੱਢਿਆ। ਉਹ ਵੀ ਕਾਲਾ ਲਗਾ ਕੇ ਝੰਡਾ ਗੁਰਸਿੱਖਾਂ ਨੇ, ਝੰਡਾ ਗੁਰਸਿੱਖਾਂ ਨੇ ਗੱਡਿਆ। ਅਣਖੀ
ਨਾਂ ਨੂੰ ਸੁਣ ਕੇ ਸ਼ਾਹ ਜੋ ਮੇਰੀਆਂ, ਉਹਨਾਂ ਨੂੰ ਸੁਣ ਕੇ ਸ਼ਾਹ ਹੋ ਜਾਂਦੇ ਜੋ ਪੈਂਦਾ ਪਰਛਾਵਾਂ।
ਹੋ ਰਹੀ ਦੁਨੀਆ ਤਾਈਂ ਰਹਿੰਦਾ ਸੂਰਮਿਆਂ ਦਾ ਨਾਵਾਂ।
ਕਰੋ ਸਜਦਾ ਉਹਨਾਂ ਜਵਾਨੀਆਂ ਨੂੰ, ਜਿਨ੍ਹਾਂ ਵਤਨ ਲਈ ਮੌਤਾਂ ਮਾਣੀਆਂ ਨੇ, ਪੌਣ ਅੱਗ ਦੀ ਤੇ ਵਰਖਾ ਗੋਲੀਆਂ ਦੀ, ਮੂਹਰੇ ਸੂਰਿਆਂ ਛਾਤੀਆਂ ਤਾਣੀਆਂ ਨੇ। ਚਰਚਾ ਹਰ ਥਾਂ ਉਹਨਾਂ ਪਰਵਾਨਿਆਂ ਦੀ, ਪੀੜਾਂ ਜਿਨ੍ਹਾਂ ਨੇ ਸ਼ਮਾਨੀਆਂ ਜਾਣੀਆਂ ਨੇ, ਖਾਤਰ ਕੌਮ ਦੀ ਕਰੀਆਂ ਕੁਰਬਾਨੀਆਂ ਜੋ ਰਾਜ਼ੀ ਅਸਾਂ ਨੇ ਹਸ਼ਰ ਤਾਈਂ ਗਾਣੀਆਂ ਨੇ।
ਉਹ ਦੀਪ ਸਿੰਘ ਨੇ ਖੰਡਾ ਵੜ ਕੇ ਲਾ ਜ਼ੁਲਮ ਨਾ ਕਰਿਆ। ਉਹ ਤਾਲੇ ਯਾਦ ਕਰਾਵਣ ਖਾਤਰ ਸੀ ਤਲੀ ਤੇ ਵੱਡਿਆ ਸੀ ਤਲੀ ਤੇ ਧਰਿਆ।
ਪਰਨ ਕਰ ਲਿਆ ਪਰਨ ਕਰ ਲਿਆ ਅੰਮ੍ਰਿਤਸਰ ਉੱਚਾ ਸਿਰ ਭੇਟ ਚੜਾਵਾ।
ਹੋ ਰਹੀ ਦੁਨੀਆ ਤਾਈਂ ਰਹਿੰਦਾ ਸੂਰਮਿਆਂ ਦਾ ਨਾਵਾਂ।
ਆਵੋ ਭੈਣੇ ਗਲ ਮਿਲਹਿ ਅੰਕ ਸਹੇਲੜੀ ਆਹੇ, ਮਿਲ ਕੇ ਕਰੇ ਕਹਾਣੀਆਂ ਸਮਰੱਥ ਕੰਤ ਕੀਆਂ। ਪਰਮ ਸਨਮਾਨਯੋਗ ਗੁਰੂ ਸਵਾਰੀ ਸਾਧ ਸੰਗਤ ਜੀ, ਹਰਮਨ ਪਿਆਰੇ Sikhi Guldasta ਦਰਸ਼ਕੋ ਤੇ ਸਰੋਤਾ ਜਨੋ, ਨਿਮਰਤਾ ਸਹਿਤ ਫਤਿਹ ਅਰਜ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਗੁਰੂ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸਿਧਾਂਤ ਅਤੇ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਫਲਸਫੇ ਨੂੰ ਸਮਝਣ ਵਾਸਤੇ ਗੁਰਬਾਣੀ 'ਚ ਲਿਖਿਆ ਹੈ ਕਿ ਕਥਾ ਕੀਰਤਨ ਸੁਖਦਾਈ, ਇਹ ਅਟਲ ਸੱਚਾਈ ਹੈ। ਗੁਰਬਾਣੀ ਨੂੰ ਰਾਗਾਂ 'ਚ ਉਚਾਰ ਕੇ ਹੁਕਮ ਕੀਤਾ ਕਿ ਗੁਣ ਗੋਬਿੰਦ ਗਾਵੋ ਸਭ ਹਰਜਨ, ਰਾਗ ਰਤਨ ਰਸਨਾ ਅਲਾਪ। ਸੋ ਕੁੱਲ ਮਿਲਾ ਕੇ ਸਿੱਖ ਇਤਿਹਾਸ ਅਤੇ ਗੁਰ ਇਤਿਹਾਸ ਦੀ ਗਹਿਰਾਈ ਨੂੰ ਸਮਝਣ ਵਾਸਤੇ ਪੁਰਾਤਨ ਅਤੇ ਅਜੋਕੇ ਸਮੇਂ ਦੇ ਮਹਾਨ ਕੀਰਤਨੀਆਂ ਦਾ ਕੀਰਤਨ, ਗੁਰਬਾਣੀ ਦੀ ਕਥਾ ਵਿਚਾਰ, ਧਾਰਮਿਕ ਗੀਤ, ਸ਼੍ਰੋਮਣੀ ਜਥਿਆਂ ਦੀਆਂ ਜੋਸ਼ੀਲੀਆਂ ਢਾਡੀ ਵਾਰਾਂ ਤੇ ਕਵੀ ਦਰਬਾਰ, ਉੱਚ ਕੋਟੀ ਦੇ ਕਵੀਸ਼ਰਾਂ ਦੇ ਖੋਜ ਭਰਪੂਰ ਪ੍ਰੋਗਰਾਮ ਸਰਵਣ ਕਰਨ ਲਈ Sikhi Guldasta ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਰੋ ਜੀ, ਤੇ ਕਿਰਪਾ ਕਰਕੇ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾ ਦਿਓ ਜੀ, ਤਾਂ ਕਿ ਨਵੇਂ ਤੋਂ ਨਵੇਂ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਦੇ ਰਹਿਣ। ਤੁਹਾਡੇ ਸੋਹਣੇ ਸੋਹਣੇ ਸੁਝਾਅ ਅਤੇ ਅਸ਼ੀਰਵਾਦ ਦੀ ਸਖਤ ਲੋੜ ਹੈ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।